ਭਾਰਤੀ ਕਿਸਾਨ ਯੂਨੀਅਨ ਅਗਰਾਹਾਂ ਵੱਲੋਂ 26 ਤਰੀਕ ਨੂੰ ਬਰਨਾਲਾ ਦੀ ਅਨਾਜ ਮੰਡੀ ਦੇ ਵਿੱਚ ਲੋਕਸਗ੍ਰਾਮ ਰੈਲੀ ਕੀਤੀ ਜਾ ਰਹੀ ਹੈ ਇਸ ਰੈਲੀ ਦੀਆਂ ਤਿਆਰੀਆਂ ਸੰਬੰਧੀ ਅੱਜ ਬਰਨਾਲਾ ਵਿਖੇ ਜਥੇਬੰਦੀਆਂ ਦੀ ਸਵੇਰ ਪੱਧਰੀ ਮੀਟਿੰਗ ਰੱਖੀ ਗਈ ਹੈ ਇਸ ਰੈਲੀ ਸੰਬੰਧੀ ਜਥੇਬੰਦੀਆਂ ਦੇ ਵਰਕਰਾਂ ਦੀ ਸ਼ਮੂਲਤ ਸੰਬੰਧੀ ਡਿਊਟੀਆਂ ਲਗਾਈਆਂ ਵੀ ਗਈਆਂ ਹਨ ਉਨ੍ਹਾਂ ਕਿਹਾ ਕਿ ਇਹ ਰੈਲੀ ਚੋਣਾਂ ਤੋਂ ਪਹਿਲਾਂ ਕੀਤੀ ਜਾ ਰਹੀ ਹੈ ਤਾ ਜੋ ਲੋਕਾਂ ਨੂੰ ਸਿਆਸੀ ਲੋਕਾਂ ਤੋਂ ਜਾਣੂ ਕਰਵਾਇਆ ਜਾ ਸਕੇ ਕਿਸਾਨਾਂ ਨੂੰ ਗੁਆਣੇ ਕਿ ਆ ਕੀ ਪੰਜਾਬ ਦੇ ਵਿੱਚ ਭਾਜ ਭਾਗੂਆਂ ਵੱਲੋਂ ਸੋਣ ਪ੍ਰਚਾਰ ਦੌਰਾਨ ਕੀਤੀ ਕਰਾਉ ਕੀਤੇ ਜਾ ਰਹੇ ਹਨ ਇਸ ਕਾਰਨ ਉਸ ਦੀ ਲੋਕ ਸਮਾਗਮ ਰੈਲੀ ਦੀਆਂ ਤਿਆਰੀਆਂ ਪ੍ਰਭਾਵਿਤ ਹੋ ਰਹੀਆਂ ਸਨ ਇਸ ਕਾਰਨ ਅੱਜ ਦੀ ਜ਼ੂਬਾ ਪਧਰੀ ਮੀਟਿੰਗ ਦੇ ਵਿੱਚ ਇਸ ਰੈਲੀ ਸੰਬੰਧੀ ਲੋਕਾਂ ਨੂੰ ਜਾਗਰੂਤ ਕਰਨ ਲਈ ਜਥੇਬੰਦੀਆਂ ਦੇ ਵਰਕਰਾਂ ਦੀਆਂ ਡਿਊਟੀਆਂ ਵੀ ਲਗਾ ਦਿੱਤੀਆਂ ਗਈਆਂ ਹਨ जॻह ਸਨ ਲੋਕਨ ਦੇ ਇਸ ਜਿਹੜੀ ਮੀਟਿੰਗ ਰੱਖੀ ਆ ਸੀ ਆ ਪੂਰੇ ਪੰਜਾਬ ਦੀ ਜ਼ਿਲ੍ਹਾ ਕਮੇਟੀਆਂ ਦੀ ਬਾਰੇ ਮੀਟਿੰਗ ਰੱਖੀ ਆ ਇਹ ਛੱਬੀ ਵਾਲੇ ਪ੍ਰੋਗਰਾਮ ਦੇ ਬਾਰੇ ਰਿਪੋਰਟ ਲੈਣ ਵਾਸਤੇ ਉਹਦੀ ਤਿਆਰੀ ਵਾਸਤੇ ਰੱਖੀ ਆ ਛੱਬੀ ਦਾ ਪ੍ਰੋਗਰਾਮ ਜਿਹੜਾ ਅਸੀਂ ਤਬ ਕਰਦੇ ਜਿੱਥੇ ਬੰਦਿਆਂ ਨੇ ਸਾਂਝਾ ਕਰ ਰਹੇ ਆ ਲੋਕ ਸੰਗਰਾਮ ਰੈਲੀ ਕਰ ਰਹੇ ਆ ਬਹੁਤ ਵੱਡੀ ਜੋਨਾ ਦੌਰਾਨ ਉਹਦੇ ਵਿੱਚ ਰਿਪੋਰਟ ਲੈਣੀ ਆ ਤੇ ਅੱਗੇ ਇਹਦੇ ਵਿੱਚ ਇੱਕ ਹੋਰ ਕਿਉਂਕਿ ਅਸੀਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਦੇ ਆਗੂ ਨਖਰਾ ਹੋਏ ਉਧਰ ਸਾਡੀ ਜਨਤਾ ਦਾ ਬਹੁਤ ਜੋਰ ਲੱਗਿਆ ਹੋਇਆ ਹੈ ਲਗਾਤਾਰ ਉਧਰ ਨੂੰ ਪਏ ਹੋਏ ਨੇ ਅੱਜ ਵੀ ਜਾਨੀ ਕਈ ਪਿੰਡਾਂ ਦੇ ਵਿੱਚ ਉਹਨਾਂ ਦੇ ਆਗੂਆਂ ਦਾ ਦੌਰਾ ਇਹ ਕਰਕੇ ਉਹਨਾਂ ਦੇ ਘਰੋਂ ਵੀ ਜਾਰੀ ਨੇ ਕਿ ਇਹ ਸਮਝ ਲਿਆ ਵੀ ਜੇ ਤੁਸੀਂ ਉਹ ਘਰਾਂ ਦੇ ਵਿੱਚ ਉਲਦੇ ਰਹੇ ਛੱਬੀ ਦੀ ਜਿਹੜੀ ਤਿਆਰੀ ਹੈ ਮੀਟਿੰਗਾਂ ਕਰਾਉਣਾ ਦਾ ਕੰਮ ਹੈ ਕਲੱਬਾਂ ਦੀ ਮੀਟਿੰਗ ਕਰਾਉਣੀ ਹੈ ਔਰਤਾਂ ਦਾ ਮਜਹਰਾ ਕਰਨਾ ਹੈ ਝੰਡੇ ਮਾਰਚ ਕਰਨੇ ਨੂੰ ਕੰਮ ਤਾਂ ਰਹ ਜੂਗਾ ਇਹਦੇ ਕਰਕੇ ਉਹਦੀ ਤਿਆਰੀ ਦੇ ਜਿਹੜੇ ਪੰਜ ਚਾਰ ਦਲ ਰਹੇ ਨੇ ਛੱਬੀ ਵਾਸਤੇ ਉਹਦੇ ਤੇ ਅਸੀਂ ਇਹ ਤਿਆਰੀ ਨੂੰ ਫੋਰ ਪਰਪਸ ਕਰਨ ਦੀ ਖਾਤਰ ਅਸੀਂ ਅੱਜ ਬੁਲਾਈ ਹੈ ਇਹ ਵੱਡੀ ਮੀਟਿੰਗ ਉਹਦੇ ਤੇ ਤਿੱਖਾ ਕਰਾਂਗੇ ਗੱਡਰ ਨੂੰ ਹੋਰ ਵੀ ਹੋਰ ਜ਼ੋਰ ਨਾਲ ਸਰਗਰਮੀ ਕਰਨ ਤੇ ਇੱਕ ਅਠ ਮੱਠਾ ਨਾ ਪੈ ਜਾਵੇ ਕਿ ਚੋਣਾ ਨੇ ਇੱਕ ਗਰਮੀ ਬਹੁਤ ਜ਼ਿਆਦਾ ਹੈ ਕਮਜ਼ੋਰ ਹੁੰਦਾ ਹੈ ਤੇ ਦੀ تیاری ਨੂੰ ਪੱਕਾ ਹੋਰ ਜ਼ੋਰ ਨਾਲ ਤਿੱਖੀ ਕਰਨ ਦੇ ਸਾਤੇ ਰਾਜ ਇਹ ਮੀਟਿੰਗ ਰੱਖੀ ਮੇਨ ਅਜੰਡਾ ਪਰ ਨਹੀਂ ਬੰਨੀ ਚੋਣਾ ਪਾਰਲੀਮੈਂਟ ਦੀ ਚੋਣਾ ਦੇ ਵਿੱਚ ਕੀ ਕਰ ਰਹੇ ਨੇ ਉਹ ਕੌਣ ਨੇ ਕਿਵੇਂ ਆ ਰਹੇ ਨੇ ਜਿੰਨੇ ਅਸੀਂ ਪਹਿਲਾ ਅਜੰਡਾ ਲੈ ਕੇ ਗਏ ਆ 15 ਤਾਰੀਖ ਦੀ ਪਹਿਲਾਂ ਤੇ ਔਰਤਾਂ ਦੀ ਮੀਟਿੰਗ ਕੀਤੀ ਹੈ ਪਹਿਲਾਂ ਅਸੀਂ ਜਿਲ੍ਹਿਆਂ ਦੇ ਵੱਡੀਆਂ ਮੀਟਿੰਗਾਂ ਕੀਤੀਆਂ ਨੇ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਹਰੇਕ ਜ਼ਿਲ੍ਹੇ ਦੀ ਮੀਟਿੰਗਾਂ ਜੀ ਕਰਾ ਕੇ ਆਏ ਆਂ ਕਿ ਅਸੀਂ ਪਾਰਲੀਮੈਂਟ ਵਿੱਚ ਉਹਨਾਂ ਨੂੰ ਕੀ ਸਮਝਦੇ ਆਂ ਸਾਡੀ ਸੁਰੱਖਿਆ ਬਾਰੇ ਨਾਲ ਇਹਦਾ ਕੀ ਲੱਗਾ ਤੇ ਕਿ ਸਾਨੂੰ ਕੀ ਕਰਨਾ ਚਾਹੀਦਾ ਉਹ ਸਾਰੀਆਂ ਗੱਲਾਂ ਅਸੀਂ ਲੈ ਕੇ ਜੰਨੇ ਆਂ ਅੱਜ ਵੀ ਉਹ ਲੈ ਕੇ ਆਂ ਮਾਚੰਡਾ ਸਿੰਘ ਭਾਰਤੀ ਕਿਹਨ ਜਣੇ ਇਕਤਾ ਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਆਂ ਅਸੀਂ 26 ਤਰੀਕ ਨੂੰ ਇਸੇ ਬਰਨਾਲੇ ਦੀ ਢਾਣੇ ਦੇ ਜਿਹੜੀ ਮੰਡੀ ਐ ਸਾਈਡਾਂ ਥੱਲੇ ਅੱਡੋ-ਅੱਡੀ ਤਾਕੀਆਂ ਨੇ ਜਿਹੜੀਆਂ ਜੱਸੇ ਬੰਦਿਆਂ ਲਗਭਗ 20 ਉਹਨਾਂ ਦਾ ਇਕੱਠ ਰੱਖਿਆ ਹੋਇਆ ਹੈ ਉਹਦੀਆਂ ਤਿਆਰੀਆਂ ਪਹਿਲਾਂ ਸਾਡੀਆਂ ਪਹਿਲਾਂ ਵੀ ਜ਼ੋਰਦਾਰ ਚੱਲ ਰਹੀਆਂ ਐ ਡੋੜੀ ਜ਼ਿਲ੍ਹਿਆਂ ਦੇ ਵਿੱਚ ਬਾਦਮੀ ਮੀਟਿੰਗਾਂ ਹੋ ਗਈਆਂ 17 ਤਰੀਕ ਨੂੰ ਅਸੀਂ ਇਸੇ ਸੈੱਟ ਥੱਲੇ ਔਰਤਾਂ ਦੀ ਬਾਦਮੀ ਮੀਟਿੰਗ ਸੱਦੀ ਐ ਉਹ ਮੀਟਿੰਗ ਕੀਤੀ ਐ ਅੱਜ ਪੂਰੇ ਪੰਜਾਬ ਦੇ ਪਿੰਡ ਕਾਇਆਂ ਤੱਕ ਦੇ ਜਿਹੜੇ ਸਾਡੇ ਵਰਕਰ ਐ ਉਹ ਉਸੇ ਸੱਦੇ ਹੋਏ ਐ ਕਿਉਂਕਿ ਜਿਹੜਾ ਚੋਣਾਂ ਦਾ ਮੌਸਮ ਚੱਲ ਰਿਹਾ ਐ ਚੋਣਾਂ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ ਕਿ ਭਾਵੇਂ 75 ਸਾਲ ਹੋ ਗਏ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ 75 ਸਾਲ ਦੇ ਵਿੱਚ ਜਿੰਨੇ ਵੀ ਵਿਧਾਨ ਸਭਾ ਵਿੱਚ ਪਾਰਲੀਮੈਂਟਾਂ ਵਿੱਚ ਜਿੰਨੇ ਵੀ ਉਹਨਾਂ ਨੇ ਫੈਸਲੇ ਕੀਤੇ ਐ ਟੋਟਲ ਫੈਸਲੇ ਸਾਡੇ ਲੋਕਾਂ ਦੇ ਉਲਟ ਐ ਇਸ ਕਰਕੇ ਇਹ ਸੰਸਥਾ ਸਾਡੇ ਲੋਕਾਂ ਦੀ ਨਹੀਂ ਇਹਦੇ باوجود ਜਿਹਨੇ ਅਸੀਂ ਵੋਟਾਂ ਪਾ ਰਹੇ ਆ ਇਹ ਵੋਟਾਂ ਸਾਡਾ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕਰਦੀਆਂ ਦੋ ਤਰਫਾਂ ਤੋਂ ਨੁਕਸਾਨ ਹੁੰਦਾ ਕਿ ਲੋਕਾਂ ਨੂੰ ਧਰਮਾਂ ਦੇ ਆਧਾਰ ਤੇ ਜਾਤਾਂ ਦੇ ਆਧਾਰ ਤੇ ਇਲਾਕਿਆਂ ਦੇ ਆਧਾਰ ਤੇ ਲਾਇਆ ਜਾਂਦਾ ਜਿਵੇਂ ਹੁਣ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਪਾੜਾ ਪਾਉਣ ਦਾ ਕੋਸ਼ਿਸ਼ ਕੀਤੀ ਐ ਪਰੇ ਦੇ ਨਾਲ ਹੀ ਜਿਹੜੇ ਹਾਕਮ ਆ ਜਿਹੜੇ ਚੋਣਾ ਲੜਦੇ ਆ ਉਹ ਆਪਦਾ ਮਸਲਾ ਹੱਲ ਕਰਦੇ ਆ ਕਿ ਕੁਰਸੀ ਤੇ ਕੌਣ ਜਾਵੇ ਆਪ ਤੋਂ ਉਹਨਾਂ ਤੋਂ ਫੈਸਲਾ ਨਹੀਂ ਹੁੰਦਾ ਵੀ ਇਹ ਫੈਸਲਾ ਆਪ ਲੋਕਾਂ ਤੋਂ ਕਰਾ ਲਓ ਤੇ ਲੋਕਾਂ ਤੋਂ ਜਿਹਨੂੰ ਵੋਟਾਂ ਵੱਧ ਮਿਲ ਜਾਂਦੀਆਂ ਉਹ ਰਾਜਾ ਬਣ ਕੇ ਬੈਠਦਾ ਤੇ ਲੋਕਾਂ ਦੇ ਉਲਟ ਫੈਸਲੇ ਕਰਦਾ ਫੈਸਲੇ ਜਿਹੜਾ ਸਾਮਰਾਜੀ ਮੁਲਕ ਹੈ ਉਹਨਾਂ ਦੀਆਂ ਸੰਸਥਾਾਂ ਮੈਂ ਸੰਸਾਰ ਵਪਾਰ ਜਥੇਬੰਦੀ ਬਣੀ ਹੈ ਡਬਲਯੂਟੀਓ ਹੈ ਉਹਨਾਂ ਦੇ ਜਿਹੜੀਆਂ ਨੀਤੀਆਂ ਹੈਗੀਆਂ ਉਹ ਨੀਤੀਆਂ ਨੂੰ ਬਹੁ ਬਹੁ ਲਾਗੂ ਕਰਦੇ ਆ ਪਹਿਲਾਂ ਕਾਂਗਰਸ ਵੀ ਨੇ ਲਿਆਂਦੀਆਂ ਉਹਨੇ ਲਾਗੂ ਕੀਤੀਆਂ ਮੋਦੀ ਨੇ ਇਹਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਲਿਆਂਦੀ ਹੈ ਇਹਦੇ ਨਾਲ ਹੀ ਲੋਕਾਂ ਨੂੰ ਧਰਮ ਦੇ ਆਧਾਰ ਤੇ ਵਾੜਨ ਖਾਤਰ ਹਿੰਦੂ ਰਾਸ਼ਟਰ ਬਣਾਉਣ ਦਾ ਜਿਹੜਾ ਪੱਤਾ ਉਹਨੇ ਲਿਆ ਹੋਇਆ ਬਹੁਤ ਜ਼ੋਰਦਾਰ ਢੰਗ ਨਾਲ ਉਹਨੇ ਬਹੁਤ ਤੰਤ ਲਾਇਆ ਇਸ ਗੱਲ ਤੇ ਉਹ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੋਟਾਂ ਨਾਲ ਭਾਈ ਕੁਝ ਨਹੀਂ ਨਿਕਲਣਾ ਛੋਟਾ ਜਿਹਾ ਕੁਝ ਬਣਨਾ ਤਾਂ ਸੰਘਰਸ਼ਾਣਾ ਬਣਨਾ ਜਿਵੇਂ ਦਿੱਲੀ ਦੇ ਘੋਲ ਚੱਪਾ ਬਣਾਇਆ ਉਹੀ ਰਾਹ ਬਣਦਾ ਹੈ ਇਹਦੇ ਨਾਲ ਹੀ ਅਸੀਂ ਲੋਕਾਂ ਨੂੰ ਇਹ ਗੱਲ ਸਮਝਾਉਣੀ ਚਾਹੁੰਦੇ ਆ ਕਿ ਜਦੋਂ ਪੰਜਾਬ ਚ 9 ਸਾਲ ਗਵਰਨਰ ਦੀ ਰਾਜ ਰਿਹਾ ਉਹ ਤਾਂ ਫਿਰ ਕੋਈ ਵੋਟਾਂ ਵਾਲੀ ਸਰਕਾਰ ਨਹੀਂ ਸੀ ਉਦੋਂ ਰਾਜ ਕਿਉਂ ਚੱਲਿਆ ਅਸਲ ਅਸੀਂ ਲੋਕਾਂ ਨੂੰ ਦੱਸਣਾ ਹੈ ਕਿ ਇਹ ਤਾਂ ਉੱਤੇ ਮਲਮ ਹੈ ਅਸਲ ਤਾਂ ਸਰਕਾਰ ਜਿਹੜੀ ਪੱਕੀ ਹੈ ਜਿਹੜੀਆਂ ਤੁਹਾਡੀਆਂ ਵੋਟਾਂ ਨਾਲ ਨਹੀਂ ਬਦਲਦੀ ਪੁਲਿਸ ਹੈ ਫੌਜ ਹੈ ਕੋਟ ਹੈ ਕਚਹਿਰੀਆਂ ਹੈ ਅਫਸਰ ਸਾਹੀ ਹੈ ਇਹ ਇਹਨਾਂ ਨੂੰ ਕੌਣ ਪੁੱਛਦਾ ਹੈ ਇਹਨਾਂ ਨੇ ਕਿਤੇ ਵੋਟਾਂ ਪੈਂਦੀਆਂ ਲੋਕ ਵੋਟਾਂ ਚੁਣਦੇ ਆ ਇਹਨਾਂ ਨੂੰ ਇਹ ਲੋਕਾਂ ਨੂੰ ਕੋਈ ਜਵਾਬ ਦੇ ਐ ਅਸਲ ਜਿਹੜੀ ਸਾਰਾ ਪ੍ਰਬੰਧ ਚੱਲ ਰਿਹਾ ਹੈ ਜਿਹਨੂੰ ਅਸੀਂ ਕਹਿੰਦੇ ਬਹੁਤ ਮਾੜਾ ਲੋਕਾਂ ਦੇ ਫੈਸਲੇ ਦੇਖਣ ਪੱਖੋਂ ਇਹ ਪ੍ਰਬੰਧ ਪੱਕੇ ਤੌਰ ਤੇ ਚੱਲ ਰਿਹਾ ਹੈ ਇਸ ਕਰਕੇ ਅਸੀਂ ਲੋਕਾਂ ਨੂੰ ਕਹਿੰਦੇ ਤਖੜੇ ਹੋਈਏ ਆਓ ਪ੍ਰਬੰਧ ਨੂੰ ਘੇਰਨ ਲੱਗੀ ਹੈ ਵੀ ਤੁਸੀਂ ਆਖੀ ਕਰਨ ਲੱਗੇ ਹੋ ਇਹ ਅਸੀਂ ਸੁਨੇਹਾ ਦੇਣਾ ਚਾਹਣਾ ਚ ਲੋਕਾਂ ਨੂੰ ਕਿ ਤੁਹਾਡਾ ਇੱਕ ਇਹ ਤੇ ਸਵਾਕ ਬਿਣਾ ਤੁਹਾਡਾ ਕੁਝ ਨਹੀਂ ਬਟਿਆ ਜਾਣਾ